ਪੰਜਾਬ ਦੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਲਗਾਤਾਰ ਕਿਸਾਨਾਂ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਕਿ ਕੇਂਦਰ ਸਰਕਾਰ ਜਿਹੜਾ ਖਿਲਾਫ ਉਹਨਾਂ ਦਾ ਜਿਹੜਾ ਧਰਨਾ ਜਾਰੀ ਹੈ। ਉੱਥੇ ਕਿਸਾਨ ਜਥੇਬੰਦੀਆਂ ਤੇ ਕਿਸਾਨ ਆਗੂਆਂ ਵੱਲੋਂ 30 ਦਸੰਬਰ ਯਾਨੀ ਅੱਜ ਦੇ ਦਿਨ ਪੰਜਾਬ ਨੂੰ ਜਿਹੜੀ ਕਿ ਬੰਦ ਦੀ ਕਾਲ ਦਿੱਤੀ ਗਈ ਸੀ ਤੇ ਅੱਜ ਜਿਹੜਾ ਕਿ ਪੂਰੇ ਪੰਜਾਬ ਭਰ ਦੇ ਵਿੱਚ ਇਸ ਦਾ ਸਮਰਥਨ ਕੀਤਾ ਜਾ ਰਿਹਾ ਤੇ ਇਸ ਦਾ ਮਿਲਦਾ ਜੁਲਦਾ ਜਿਹੜਾ ਅਸਰ ਦਿਖਾਈ ਦੇ ਰਿਹਾ ਹੈ। ਉੱਥੇ ਦੱਸ ਦਈਏ ਕਿ ਜਿਹੜਾ ਪਿਛਲੇ ਦਿਨੀਂ ਸਰਵਨ ਸਿੰਘ ਪੰਧੇਰ, ਕਿਸਾਨ ਆਗੂ ਸਰਵਨ ਸਿੰਘ ਪੰਧੇਰ ਹੁਣਾਂ ਵੱਲੋਂ ਇੱਕ ਵੀਡੀਓ ਸੰਦੇਸ਼ ਜਾਰੀ ਦੱਸਿਆ ਗਿਆ ਸੀ ਕਿ ਕੀ ਕੁਝ ਜਿਹੜੀਆਂ ਕਿ ਸੇਵਾਵਾਂ ਬੰਦ ਰਹਿਣਗੀਆਂ ਤੇ ਕੀ ਕੁਝ ਜਿਹੜੀਆਂ ਸੇਵਾਵਾਂ ਨੇ ਚਲਦੀਆਂ ਰਹਿਣਗੀਆਂ। ਉੱਥੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਜਿਹੜੀਆਂ ਸੜਕਾਂ ਨੇ ਅੱਜ ਸੁੰਨੀਆਂ ਪਈਆਂ ਨੇ। ਪੰਜਾਬ ਭਰ ਦੇ ਵਿੱਚ 22 ਜ਼ਿਲ੍ਹਿਆਂ ਦੇ ਵਿੱਚ ਜਿਹੜੇ ਕਿ ਧਰਨੇ ਜਿਹੜੇ ਕਿਸਾਨਾਂ ਵੱਲੋਂ ਲੱਗੇ ਨੇ ਤੇ ਉੱਥੇ ਜਿਹੜਾ ਕਿ ਇਸ ਦਾ ਮਿਲਦਾ ਜੁਲਦਾ ਜਿਹੜਾ ਅਸਰ ਦਿਖਾਈ ਦੇ ਰਿਹਾ ਤੇ ਲੋਕਾਂ ਵੱਲੋਂ ਇਸ ਦਾ ਸਮਰਥਨ ਕੀਤਾ ਜਾ ਰਿਹਾ ਪੰਜਾਬ ਬੰਦ ਦਾ। ਉੱਥੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਜਿਹੜੀਆਂ ਸੜਕਾਂ ਸੁੰਨੀਆਂ ਪਈਆਂ ਨੇ, ਜਿਹੜੇ ਲੋਕੀ ਬਹੁਤ ਜ਼ਰੂਰੀ ਹੈ ਜਿਨ੍ਹਾਂ ਨੂੰ ਘਰੋਂ ਬਾਹਰ ਨਿਕਲਣਾ, ਸਿਰਫ ਉਹੀ ਆਪਣੇ ਨਿੱਜੀ ਵਾਹਨਾਂ ਤੇ ਨਿਕਲੇ ਹੋਏ ਨੇ। ਬੱਸ ਸਟੈਂਡ ਬੰਦ ਨੇ, ਬੱਸਾਂ ਜਿਹੜੀਆਂ ਸਰਕਾਰੀ ਬੱਸਾਂ ਜਿਹੜੀ ਆਵਾਜਾਈ ਪੂਰੀ ਤਰ੍ਹਾਂ ਠੱਪ ਕੀਤੀ ਹੋਈ ਹੈ। ਉੱਥੇ ਤੁਸੀਂ ਜਿਹੜੇ ਵਪਾਰਿਕ ਅਦਾਰੇ ਨੇ, ਦੁਕਾਨਾਂ ਨੇ ਜਾਂ ਕਿਸੇ ਹੋਰ ਨਿੱਜੀ ਸਮਾਨ ਨੂੰ ਲੈਣ ਜਾਣਾ ਤੇ ਉਹ ਵੀ ਤੁਹਾਡੀਆਂ ਸਾਰੀਆਂ ਜਿਹੜੀਆਂ ਦੁਕਾਨਾਂ ਹੈ ਉਹ ਬੰਦ ਹੈ। ਉੱਥੇ ਜਿਹੜੀਆਂ ਜ਼ਰੂਰੀ ਸੇਵਾਵਾਂ ਨੇ, ਐਮਰਜੈਂਸੀ ਸੇਵਾਵਾਂ ਨੇ, ਉਹਨਾਂ ਨੂੰ ਜਾਰੀ ਰੱਖਿਆ ਗਿਆ ਹੈ। ਜਿਹੜਾ ਕਿ ਪੰਜਾਬ ਬੰਦ ਦੀ ਜਿਹੜੀ ਕਾਲ ਹੈ ਅੱਜ ਸਵੇਰੇ 7 ਵਜੇ ਤੋਂ ਜਿਹੜੀ ਕਿ ਸ਼ਾਮ ਦੇ 4 ਵਜੇ ਤੱਕ ਪੰਜਾਬ ਬੰਦ ਰਹੇਗਾ। ਉੱਥੇ ਦੱਸ ਦਈਏ ਕਿ ਪੰਜਾਬ ਦੇ ਕਈ ਜਿਹੜੇ ਟੋਲ ਪਲਾਜ਼ੇ ਉਹਨਾਂ ਅੱਗੇ ਧਰਨੇ ਲਗਾਏ ਹੋਏ ਨੇ। ਪਟਿਆਲਾ ਚੰਡੀਗੜ੍ਹ ਕੌਮੀ ਮਾਰਗ ਤੇ ਵਾਹਨਾਂ ਦੀ ਜਿਹੜੀ ਆਵਾਜਾਈ ਪੂਰੀ ਤਰ੍ਹਾਂ ਜਿਹੜੀ ਕਿ ਠੱਪ ਕਰ ਦਿੱਤੀ ਗਈ ਹੈ। ਅੰਮ੍ਰਿਤਸਰ ਦੇ ਗੋਲਡਨ ਗੇਟ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਕਿਸਾਨਾਂ ਦਾ ਜਿਹੜਾ ਭਾਰੀ ਇਕੱਠ ਮੌਜੂਦ ਹੈ ਤੇ ਜਿਹੜੀ ਪੂਰੀ ਤਰ੍ਹਾਂ ਨਾਲ ਆਵਾਜਾਈ ਬੰਦ ਹੈ ਤੇ ਉੱਥੇ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਮੌਜੂਦ ਹੈ। ਉੱਥੇ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਕਿਹਾ ਕਿ ਸਵੇਰੇ 7 ਵਜੇ ਤੋਂ ਸ਼ਾਮ 4 ਵਜੇ ਤੱਕ ਪੂਰਾ ਜਿਹੜਾ ਪੰਜਾਬ ਬੰਦ ਦਾ ਜਿਹੜਾ ਸਿਲਸਿਲਾ ਹੈ ਜਾਰੀ ਰਹੇਗਾ। ਹਾਲਾਂਕਿ ਜਿਹੜੀ ਐਮਰਜੈਂਸੀ ਸੇਵਾਵਾਂ ਨੇ ਉਹ ਚੱਲਦੀਆਂ ਰਹਿਣਗੀਆਂ। ਹਵਾਈ ਯਾਤਰਾ ਲਈ ਹਵਾਈ ਅੱਡੇ ਤੇ ਜਾਣ ਵਾਲੇ ਲੋਕਾਂ ਲਈ, ਨੌਕਰੀ ਲਈ ਕੋਈ ਇੰਟਰਵਿਊ ਦੇਣ ਜਾ ਰਿਹਾ ਜਾਂ ਵਿਆਹ ਸਮਾਗਮਾਂ ਵਿੱਚ ਜਿਨ੍ਹਾਂ ਨੇ ਸ਼ਾਮਲ ਹੋਣਾ, ਉਹਨਾਂ ਲੋਕਾਂ ਨੂੰ ਬਿਲਕੁਲ ਵੀ ਨਹੀਂ ਰੋਕਿਆ ਜਾਵੇਗਾ। ਉਹਨਾਂ ਨੂੰ ਇਸ ਸੱਦੇ ਤੋਂ ਪੂਰੀ ਤਰ੍ਹਾਂ ਛੂਟ ਦਿੱਤੀ ਜਾਵੇਗੀ। ਉੱਥੇ ਦੱਸ ਦਈਏ ਕਿ ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਹੁਣਾਂ ਵੱਲੋਂ ਜਿਹੜਾ ਮਰਨ ਵਰਤ ਹੈ ਉਹ 35ਵੇਂ ਦਿਨ ਵਿੱਚ ਅੱਜ ਜਾ ਚੁੱਕਾ ਹੈ ਤੇ ਉੱਥੇ ਜਿਹੜਾ ਕਿ ਪੰਜਾਬ ਦੇ ਵਿੱਚ ਜਿਹੜਾ ਪੰਜਾਬ ਬੰਦ ਦੀ ਜਿਹੜੀ ਕਾਲ ਦਿੱਤੀ ਗਈ ਹੈ ਉਸ ਨੂੰ ਵੀ ਲੋਕਾਂ ਵੱਲੋਂ ਜਿਹੜਾ ਕਿ ਭਾਰੀ ਜਿਹੜਾ ਸਮਰਥਨ ਮਿਲ ਰਿਹਾ ਹੈ। ਉੱਥੇ ਦੱਸ ਦਈਏ ਕਿ ਜਿਹੜੀਆਂ ਸੇਵਾਵਾਂ ਨੇ ਅੱਜ ਮੰਡੀਆਂ ਪੂਰੀ ਤਰੀਕੇ ਨਾਲ ਬੰਦ ਨੇ। ਸਬਜ਼ੀ ਮੰਡੀ ਦੀ ਗੱਲ ਕੀਤੀ ਜਾਵੇ, ਅਨਾਜ ਮੰਡੀ ਦੀ ਗੱਲ ਕੀਤੀ ਜਾਵੇ, ਪੂਰੇ ਤਰੀਕੇ ਨਾਲ ਬੰਦ ਨੇ। ਉੱਥੇ ਜਿਹੜੇ ਤੁਸੀਂ ਆਪਣੀ ਗਰੋਸਰੀ ਲੈਣ ਜਾਣੀ ਜਾਂ ਸਮਾਨ ਲੈਣ ਜਾਣਾ, ਉਹ ਵੀ ਪੂਰੇ ਅਦਾਰੇ ਜਾਂ ਜਿਹੜੀਆਂ ਦੁਕਾਨਾਂ ਨੇ ਉਹ ਬੰਦ ਨੇ। ਉੱਥੇ ਪੈਟਰੋਲ ਪੰਪ ਜਿਹੜੇ ਨੇ ਉਹ ਵੀ ਪੂਰੇ ਤਰੀਕੇ ਨਾਲ ਬੰਦ ਨੇ ਤੇ ਜਿਹੜੀ ਦੁੱਧ ਦੀ ਸਪਲਾਈ ਹੈ ਉਹ ਵੀ ਰੋਕ ਦਿੱਤੀ ਗਈ ਹੈ। ਉੱਥੇ ਤੁਸੀਂ ਸਕਰੀਨ ਤੇ ਜਿਹੜੀਆਂ ਤਸਵੀਰਾਂ ਦੇਖ ਰਹੇ ਹੋ ਉਸ ਵਿੱਚ ਦੇਖ ਸਕਦੇ ਹੋ ਕਿ ਜਿਹੜਾ ਪੰਜਾਬ ਬੰਦ ਦਾ ਜਿਹੜਾ ਸਮਰਥਨ ਹੈ ਲੋਕਾਂ ਵੱਲੋਂ ਪੂਰੇ ਤਰੀਕੇ ਨਾਲ ਕੀਤਾ ਜਾ ਰਿਹਾ ਹੈ ਤੇ ਕਿਸਾਨਾਂ ਵੱਲੋਂ ਇਹੀ ਅਪੀਲ ਕੀਤੀ ਜਾ ਰਹੀ ਹੈ ਬਾਰ-ਬਾਰ, ਜ਼ਰੂਰੀ ਹੋਵੇ ਤਾਂ ਹੀ ਘਰੋਂ ਬਾਹਰ ਨਿਕਲਿਆ ਜਾਵੇ ਤੇ ਪ੍ਰਸ਼ਾਸਨ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਕੋਈ ਜ਼ਰੂਰੀ ਕੰਮ ਹੋਵੇ ਤਾਂ ਹੀ ਘਰੋਂ ਬਾਹਰ ਨਿਕਲਿਆ ਜਾਵੇ, ਵਰਨਾ ਤੁਸੀਂ ਆਪਣੇ ਘਰਾਂ ਵਿੱਚ ਹੀ ਰਹੋ ਤੇ ਇਸ ਪੰਜਾਬ ਬੰਦ ਦਾ ਜਿਹੜਾ ਕਿ ਸਮਰਥਨ ਇਸ ਤਰ੍ਹਾਂ ਜਾਰੀ ਰਹੇ। ਉੱਥੇ ਇੱਕ ਵਾਰ ਫਿਰ ਦੱਸ ਦਈਏ ਕਿ ਅੱਜ ਪੰਜਾਬ ਬੰਦ ਦੇ ਵਿੱਚ ਜਿਹੜਾ ਕਿ ਮਿਲਦਾ ਜੁਲਦਾ ਜਿਹੜਾ ਅਸਰ ਦਿਖਾਈ ਦੇ ਰਿਹਾ ਹੈ ਤੇ ਜਿਹੜੀਆਂ ਸੜਕਾਂ ਨੇ, ਜਿਹੜੇ ਚੱਪੇ ਨੇ ਉਹ ਸੁੰਨੇ ਪਏ ਨੇ ਤੇ ਜਿਹੜੀ ਕਿ ਸੇਵਾਵਾਂ ਨੇ ਉਹ ਠੱਪ ਕੀਤੀਆਂ ਗਈਆਂ ਨੇ। ਬਹੁਤ ਜ਼ਰੂਰੀ ਸੇਵਾਵਾਂ ਨੂੰ ਹੀ ਚਾਲੂ ਰੱਖਿਆ ਗਿਆ ਹੈ।